ਸਰਕਾਰ ਦਾ ਫਰਜ਼ ਹੁੰਦਾ ਕਿ ਜਿੱਥੇ ਵੀ ਫੌਰਨ ਤੌਰ ਤੇ ਕੋਈ ਵੱਡੀ ਪ੍ਰੋਬਲਮ ਆ ਗਈ, ਉਹਨੂੰ ਸਾਂਭਣਾ, ਨਾ ਕਿ ਇਹ ਗੱਲਾਂ ਕਰਨੀਆਂ ਕਿ ਸਰਕਾਰੀ ਕਿਹੜਾ, ਪ੍ਰਾਈਵੇਟ ਕਿਹੜਾ। ਇਹਦਾ ਮਤਲਬ ਹੈ ਤੁਹਾਡੇ ਹੱਥ ਖੜੇ ਨੇ, ਫਿਰ ਇਹਦਾ ਮਤਲਬ ਹੱਥ ਖੜੇ ਕਰੇਗੀ ਸਰਕਾਰ। ਹੁਣ ਅਧਿਕਾਰੀ ਕੌਣ ਹੁੰਦੇ ਨੇ? ਸਰਕਾਰ ਹੀ ਹੁੰਦੀ ਆ। ਉਹ ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਤਾਂਹੀਓ ਹੁਣ ਜਦੋਂ ਬੋਲਦੇ ਨੇ ਸਿਰਫ ਨਿੰਦ ਕੇ। ਆਪਣੀ ਲੜਾਈ ਆਪ ਲੜ ਲਈ, ਨਾਲ ਜਿਹੜੀਆਂ ਪਾਰਟੀਆਂ ਸੀ, ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਜਿੰਨਾ ਉਹਨਾਂ ਤੋਂ ਹੋ ਸਕਿਆ ਉਹਨਾਂ ਨਾਲ ਵੀ ਖੜ ਗਏ, ਪਰ ਜਿਹਦਾ ਫਰਜ਼ ਬਣਦਾ ਉਹ ਕਿੱਥੇ ਨੇ? ਉਹ ਤਾਂ ਲੱਭੇ ਹੀ ਨਹੀਂ ਕਿਤੇ। ਸਰਕਾਰ ਕਿੱਥੇ ਸੀ? ਆ ਦੇਖੋ, ਇੱਥੇ ਖੜੇ ਨੇ ਸਾਰੇ ਇਲਾਕੇ ਦੇ ਲੋਕ, ਬੰਦੇ ਖੜੇ ਨੇ ਵੀ ਸਰਕਾਰ ਨੇ ਜੇ 1 ਰੁਪਈਆ ਵੀ ਕਿਤੇ ਲਾਇਆ ਹੋਵੇ, ਕਾਗਜ਼ਾਂ ਦੇ ਵਿੱਚ ਹੀ ਘਾਲਾ ਮਾਲਾ ਕਰੀ ਜਾਂਦੇ ਨੇ। ਗਰਾਊਂਡ ਤੇ ਤਾਂ ਕੋਈ ਤਾਂ ਦਿਖੂ ਨਾ ਜੇ ਸੁਰਤ 'ਚ ਹੋਣ। ਸੁਰਤ 'ਚ ਤਾਂ ਸਰਕਾਰ ਹੈ ਹੀ ਨਹੀਂ, ਸਾਰਾ ਧਿਆਨ ਤਾਂ ਲੁੱਟ ਵੱਲ ਆ ਕਿ 1.5 ਸਾਲ ਰਹਿ ਗਿਆ, ਪੰਜਾਬ ਨੂੰ ਲੁੱਟਿਆ ਕਿਵੇਂ ਜਾਵੇ। ਫਿਰ ਆ ਜੇ 20,000 ਰੁਪਈਆ ਕਿੱਲੇ ਦਾ ਐਲਾਨ ਕੀਤਾ ਵੀ, ਅੱਜ 12-15 ਘੰਟੇ ਵੀ ਨਹੀਂ ਲੰਘੇ, ਦਿਨ ਪੈਂਦੇ ਪੈਂਦੇ ਨੋਟੀਫਿਕੇਸ਼ਨ ਆ ਗਿਆ। ਨੋਟੀਫਿਕੇਸ਼ਨ ਤਾਂ ਰਾਤ ਹੀ ਹੋ ਗਿਆ, ਦਿਨ ਚ ਐਲਾਨ ਹੋਇਆ, 6 ਘੰਟੇ ਬਾਅਦ ਨੋਟੀਫਿਕੇਸ਼ਨ ਆ ਗਿਆ। ਕਹਿੰਦੇ 25% ਜਿਹਦੀ ਫਸਲ ਖਰਾਬ ਹੋਈ ਆ ਕੱਖ ਵੀ ਨਹੀਂ ਦਿੰਦੇ, 75% ਤੱਕ ਜਿਹਦੀ ਖਰਾਬ ਹੋਈ ਆ ਉਹਨੂੰ 10,000 ਦੇਵਾਂਗੇ, ਉੱਪਰ ਨੂੰ 20 ਦੇਵਾਂਗੇ। ਇਹਦਾ ਮਤਲਬ ਇਹ ਹੈ ਕਿ ਇਹ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਲਾਮ ਹੈ ਇਸ ਇਲਾਕੇ ਦੇ ਜੁਝਾਰੂ ਲੋਕਾਂ ਨੂੰ। ਦੇਖੋ, 1.5-2 ਕਿਲੋਮੀਟਰ ਤੱਕ ਇੱਧਰ ਤੇ 1.5 ਕਿਲੋਮੀਟਰ ਸਿੰਗਲ ਟਰੈਕਟਰ ਜਾਂਦਾ ਹੋਵੇ, ਮਤਲਬ ਟਰੈਕਟਰ ਦੇ ਮੁੜਨ ਦੀ ਜਾਂ ਕੋਲ ਲੰਘਣ ਦੀ ਥਾਂ ਨਹੀਂ ਸੀ। ਫਿਰ ਵੀ ਇਹ ਜਿਵੇਂ ਆਪਾਂ ਕਹਿੰਦੇ ਹਾਂ ਕਿ ਸੱਪ ਦੀ ਸਿਰੀ ਤੇ ਕੰਮ ਕਰਨਾ, ਮੌਤ ਦੀ ਬਿਲਕੁਲ ਬੇਪਰਵਾਹ ਹੋ ਕੇ ਨੌਜਵਾਨਾਂ ਨੇ ਟਰੈਕਟਰ ਚਲਾਏ। ਕਿਵੇਂ ਇੱਕ ਪਾਸੇ ਘੱਗਰ ਛੱਲਾਂ ਮਾਰਦਾ ਚੱਲ ਰਿਹਾ ਸੀ ਤੇ ਸਿੰਗਲ ਟਰੈਕਟਰ ਨਾਲ ਨਾਲ ਲੈ ਕੇ ਜਾਣਾ, 2-2 ਕਿਲੋਮੀਟਰ ਤੱਕ ਦੋਵੇਂ ਪਾਸੇ ਬੰਨ੍ਹ ਲਾ ਦੇਣਾ, ਇਹ ਗੁਰੂ ਦੀ ਕਿਰਪਾ ਨਾਲ ਹੋਇਆ। ਤੇ ਸਲਾਮ ਹੈ ਇਸ ਇਲਾਕੇ ਦੇ ਸਾਰੇ ਜੁਝਾਰੂ ਸੱਜਣਾਂ ਨੂੰ, ਜਿਨ੍ਹਾਂ ਨੇ ਤਕੜੇ ਹੋ ਕੇ ਸਾਰੇ ਇਲਾਕੇ ਨੇ ਆਪਣੇ ਇਲਾਕੇ ਨੂੰ ਆਪ ਬਚਾਇਆ। ਇੱਥੇ ਜਦੋਂ ਬੰਨ੍ਹ ਲਾਇਆ ਗਿਆ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ, ਉਹਨਾਂ ਵੱਲੋਂ ਵੀ ਆਪਣੇ ਤਿਲ ਫੁੱਲ ਜਿਹੜਾ ਭੇਟ ਕਰਕੇ ਸਾਰੇ ਲੋੜਵੰਦ ਜਿਹੜੀ ਇੱਥੇ ਜਿਹੜੀ ਲੱਗੇ ਹੋਏ ਸੀ, ਸਾਰੇ ਕਿਸਾਨ ਵੀਰ, ਮਜ਼ਦੂਰ ਵੀਰ ਜਿੰਨੇ ਵੀ ਲੱਗੇ ਹੋਏ ਸੀ, ਉਹਨਾਂ ਦੀ ਆਪਣੀ ਤਿਲ ਫੁੱਲ ਦੇ ਕੇ ਮਦਦ ਵੀ ਕੀਤੀ ਨਾਲ। ਪਰ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਲੋਕਾਂ ਨੇ ਤਾਂ, ਪੰਜਾਬ ਨੇ ਤਾਂ ਆਪਣੀ ਲੜਾਈ ਆਪ ਲੜ ਲਈ, ਨਾਲ ਜਿਹੜੀਆਂ ਪਾਰਟੀਆਂ ਸੀ, ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਜਿੰਨਾ ਉਹਨਾਂ ਤੋਂ ਹੋ ਸਕਿਆ ਉਹਨਾਂ ਨਾਲ ਵੀ ਖੜ ਗਏ, ਪਰ ਜਿਹਦਾ ਫਰਜ਼ ਬਣਦਾ ਉਹ ਕਿੱਥੇ ਨੇ? ਉਹ ਤਾਂ ਲੱਭੇ ਹੀ ਨਹੀਂ ਕਿਤੇ। ਸਰਕਾਰ ਕਿੱਥੇ ਸੀ? ਆ ਦੇਖੋ, ਇੱਥੇ ਖੜੇ ਨੇ ਸਾਰੇ ਇਲਾਕੇ ਦੇ ਲੋਕ, ਬੰਦੇ ਖੜੇ ਨੇ ਵੀ ਸਰਕਾਰ ਨੇ ਜੇ 1 ਰੁਪਈਆ ਵੀ ਕਿਤੇ ਲਾਇਆ ਹੋਵੇ, ਕਾਗਜ਼ਾਂ ਦੇ ਵਿੱਚ ਹੀ ਘਾਲਾ ਮਾਲਾ ਕਰੀ ਜਾਂਦੇ ਨੇ, ਗਰਾਊਂਡ ਤੇ ਤਾਂ ਕੋਈ ਰੁਪਈਆ ਦਿਖਦਾ ਹੀ ਨਹੀਂ। ਪਹਿਲਾਂ ਤਾਂ ਨਲਾਇਕੀ ਇਹ ਹੈ ਵੀ ਕੋਈ ਨਿਰੀਖਣ ਨਹੀਂ, ਕੋਈ ਪਹਿਲਾਂ ਬੰਨ੍ਹ ਪੱਕੇ ਨਹੀਂ ਕਰੇ। ਜਦੋਂ ਮੁਸੀਬਤ ਆ ਗਈ, ਫਿਰ ਵੀ ਮੁੱਖ ਮੰਤਰੀ ਜਾ ਕੇ ਗਲੂਕੋਜ਼ ਲਾ ਕੇ ਹਸਪਤਾਲ 'ਚ ਪਿਆ। ਚਲੋ ਬਿਮਾਰ ਕੋਈ ਵੀ ਹੋ ਸਕਦਾ। ਜਦੋਂ ਬਿਮਾਰ ਹੋਣ ਤੋਂ ਬਾਅਦ ਬਾਹਰ ਆਏ ਤਾਂ ਅੱਧੀ ਪ੍ਰੈਸ ਕਾਨਫਰੰਸ ਜਿਹੜਾ ਲੀਡਰ ਲੋਕਾਂ ਦੇ ਨਾਲ ਖੜਾ ਸੀ, ਲੋੜਵੰਦਾਂ ਦੇ ਨਾਲ ਖੜਾ ਸੀ, ਉਹ ਲੀਡਰ ਨੂੰ ਨਿੰਦਣ ਤੇ ਲਾ ਦਿੱਤੀ। ਇੱਥੋਂ ਸਰਕਾਰ ਦੀ ਤੇ ਭਗਵੰਤ ਮਾਨ ਦੀ ਜਿਹੜੀ ਮਨਸ਼ਾ ਉਹ ਦਿਖਦੀ ਹੈ ਕਿ ਆਪਣੇ ਪੱਲੇ ਕੱਖ ਹੈ ਨਹੀਂ, ਤੇ ਦੂਜਿਆਂ ਨੂੰ ਗਾਲਾਂ ਕੱਢ ਕੇ ਆਪਾਂ ਟਾਈਮ ਟਪਾ ਰਹੇ ਹਾਂ।
ਹਾਲਾਂਕਿ ਮੌਸਮ ਵਿਭਾਗ ਦੀ ਚੇਤਾਵਨੀ ਮੁਤਾਬਕ
ਮੈਂ ਕਿਹਾ ਜੀ, ਮੌਸਮ ਵਿਭਾਗ ਤਾਂ ਤਾਂ ਦਿਖੂ ਨਾ ਜੇ ਸੁਰਤ 'ਚ ਹੋਣ। ਸੁਰਤ 'ਚ ਤਾਂ ਸਰਕਾਰ ਹੈ ਹੀ ਨਹੀਂ, ਸਾਰਾ ਧਿਆਨ ਤਾਂ ਲੁੱਟ ਵੱਲ ਆ ਕਿ 1.5 ਸਾਲ ਰਹਿ ਗਿਆ, ਪੰਜਾਬ ਨੂੰ ਲੁੱਟਿਆ ਕਿਵੇਂ ਜਾਵੇ। ਫਿਰ ਆ ਕੇ ਜੇ 20,000 ਰੁਪਿਆ ਕਿੱਲੇ ਦਾ ਐਲਾਨ ਕੀਤਾ ਵੀ, ਅੱਜ 12-15 ਘੰਟੇ ਵੀ ਨਹੀਂ ਲੰਘੇ, ਦਿਨ ਪੈਂਦੇ ਪੈਂਦੇ ਨੋਟੀਫਿਕੇਸ਼ਨ ਆ ਗਿਆ। ਨੋਟੀਫਿਕੇਸ਼ਨ ਤਾਂ ਰਾਤ ਹੀ ਹੋ ਗਿਆ, ਦਿਨ ਚ ਐਲਾਨ ਹੋਇਆ, 6 ਘੰਟੇ ਬਾਅਦ ਨੋਟੀਫਿਕੇਸ਼ਨ ਆ ਗਿਆ। ਕਹਿੰਦੇ 25% ਜਿਹਦੀ ਫਸਲ ਖਰਾਬ ਹੋਈ ਆ, ਕੱਖ ਵੀ ਨਹੀਂ ਦਿੰਦੇ, 75% ਤੱਕ ਜਿਹਦੀ ਖਰਾਬ ਹੋਈ ਆ, ਉਹਨੂੰ 10,000 ਦੇਵਾਂਗੇ, ਉੱਪਰ ਨੂੰ 20 ਦੇਵਾਂਗੇ। ਇਹਦਾ ਮਤਲਬ ਇਹ ਹੈ ਕਿ ਇਹ ਵੀ ਸਾਰਾ ਘਾਲਾ ਮਾਲਾ ਹੀ ਆ। ਇਹਨਾਂ ਨੇ ਦੇਣਾ ਕਿਸੇ ਨੂੰ ਕੱਖ ਨਹੀਂ। ਜਿਵੇਂ ਮੁਰਗੀ ਤੇ ਬੱਕਰੀ ਦਾ ਕਹਿ ਕੇ 23 ਚ ਮੁੱਕਰ ਗਿਆ ਸੀ ਨਾ, ਉਵੇਂ ਹੀ ਇਹ ਫਸਲ ਦਾ ਕਹਿ ਕੇ ਵੀ ਮੁੱਕਰੂਗਾ। ਦੇ ਕੇ 500-700, 1000, 2000 ਏਕੜ ਨੂੰ ਟਾਈਮ ਟਪਾਉਣਗੇ। ਉੱਥੇ ਵੀ ਸਿਫਾਰਸ਼ਾਂ ਚੱਲਣਗੀਆਂ। ਇੱਥੇ ਇੱਕ ਬਜ਼ੁਰਗ ਬੋਲਿਆ, ਕਹਿੰਦਾ ਵੀ ਇਹ ਤਾਂ ਚੋਰ ਮੋਰੀ ਰੱਖ ਲਈ। ਉੱਥੇ ਵੀ ਆਪਣੇ ਚਹੇਤਿਆਂ ਨੂੰ ਦੇ ਦੇਣਗੇ, ਲੋੜਵੰਦਾਂ ਨੂੰ ਦੇਣੀ ਨਹੀਂ। ਅੱਜ ਪੰਜਾਬ ਇੰਨੇ ਮਾੜੇ ਦੌਰ ਦੇ ਵਿੱਚ ਹੈ ਕਿ ਪੰਜਾਬ ਦੀ ਬਾਂਹ ਫੜਨ ਵਾਲਾ ਕੋਈ ਨਹੀਂ। ਨਾ ਭਾਰਤ ਸਰਕਾਰ ਨੇ ਬਾਂਹ ਫੜੀ, ਨਾ ਪੰਜਾਬ ਸਰਕਾਰ ਨੇ ਬਾਂਹ ਫੜੀ। ਲੋਕਾਂ ਨੇ ਆਪਣੀ ਮਦਦ ਆਪ ਕੀਤੀ। ਮਤਲਬ ਪੰਜਾਬ ਦੇ ਨਾਲ ਪੰਜਾਬ ਖੜਿਆ, ਪੰਜਾਬ ਦੇ ਲੋਕ ਹੀ ਖੜੇ, ਬਾਕੀ ਕਿਸੇ ਨੇ ਕੱਖ ਨਹੀਂ ਕੀਤਾ। ਪਰ ਇਹ ਸਰਕਾਰਾਂ ਨੂੰ ਇਹ ਭੁਗਤਣੇ ਵੀ ਪੈਣੀਆਂ ਨੇ, ਕਿਉਂਕਿ ਇਹ ਪੰਜਾਬੀ ਨੇ, ਜੇ ਚੜਾਉਂਦੇ ਨੇ, ਇਹ ਲਾਹੁੰਦੇ ਵੀ ਫਿਰ ਗੁਲਾਮ ਫੜ ਕੇ ਨੇ। ਇਹ ਹੁਣ ਸਰਕਾਰ ਸਮਝ ਲਵੇ ਕਿ ਅਗਲੇ 5-7 ਮਹੀਨੇ ਮੈਨੂੰ ਲੱਗਦਾ ਵੀ ਹੋਰ ਮਾੜਾ ਮੋਟਾ ਟੰਗ ਜੱਟ ਪਾਉਣਗੇ। ਉਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਜਿਹੜਾ ਐਮਐਲਏ ਜਾਂ ਵਿਧਾਇਕ ਜਾਂ ਕੋਈ ਮੰਤਰੀ ਇਹਨਾਂ ਦਾ ਪਿੰਡਾਂ 'ਚ ਵੜ ਜਾਊਗਾ।
ਇਸ ਜਗ੍ਹਾ ਤੇ ਤੁਸੀਂ ਪਹੁੰਚੇ ਆ, ਕੀ ਭਰੋਸਾ ਦਿੱਤਾ ਗਿਆ ਹੁਣ ਕਿਸਾਨਾਂ ਨੂੰ ਇੱਥੇ?
ਦੇਖੋ, ਲਗਾਤਾਰ ਜਿਹੜੀ ਆ ਇੱਥੇ ਬੰਨ੍ਹ ਬੰਨ੍ਹਣ ਦੀ ਸੇਵਾ ਹਲੇ ਵੀ ਜਾਰੀ ਆ ਤੇ ਅਕਾਲੀ ਦਲ ਦਾ ਜਿਹੜਾ ਵਫਦ ਸ਼੍ਰੀ ਐਨ.ਕੇ. ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਦਾਸ ਦਰਬਾਰਾ ਸਿੰਘ ਗੁਰੂ, ਪਰਮਿੰਦਰ ਸਿੰਘ ਸੁਹਾਣਾ, ਸਮੁੱਚੀ ਇਸ ਹਲਕੇ ਦੀ ਸਾਰੀ ਸਤਿਕਾਰਯੋਗ ਲੀਡਰਸ਼ਿਪ ਸਾਰੀ ਨਾਲ ਪਹੁੰਚੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕਮੇਟੀ ਬਣਾ ਕੇ ਭੇਜਿਆ ਗਿਆ ਕਿ ਅੱਜ ਸਮਾਣਾ ਤੇ ਸ਼ੁਤਰਾਣਾ ਹਲਕੇ ਦੇ ਸਾਰੇ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕੀਤਾ, ਜਿਹਦੇ 'ਚ ਇਹ ਦੇਖਿਆ ਗਿਆ ਕਿ ਕਿੰਨੀਆਂ ਫਸਲਾਂ ਮਰ ਗਈਆਂ, ਕਿੰਨੀ ਲੋੜ ਆ, ਕੀ ਇੱਥੇ ਆਉਣ ਵਾਲੇ ਸਮੇਂ 'ਚ ਕਰਨ ਦੀ ਲੋੜ ਆ। ਕੁਝ ਚੀਜ਼ਾਂ ਤਾਂ ਇਹੋ ਜਿਹੀਆਂ ਨੇ ਕਿ ਕੱਲ੍ਹ ਨੂੰ ਰਾਜ ਭਾਗ ਆਵੇ, ਫਿਰ ਇਹ ਬੰਨ੍ਹ ਨੇ ਜਿਹੜੇ ਪੱਕੇ ਹੋਣ। ਦੂਜੀ ਜਿਹੜੀ ਫੌਰਨ ਤੌਰ ਤੇ ਕੋਈ ਲੋੜ ਆ, ਉਹਦੇ ਲਈ ਅਕਾਲੀ ਦਲ ਖੜਿਆ। ਤੀਜੀ ਗੱਲ, ਜਿਹੜੀ ਲੋਕਾਂ ਦੇ ਫਸਲਾਂ ਬਰਬਾਦ ਹੋਈਆਂ, ਘਰ ਖਰਾਬ ਹੋਏ, ਉਹਦੇ ਲਈ ਸਰਕਾਰ ਮੁਆਵਜ਼ਾ ਦੇਵੇ। ਨਹੀਂ ਮੁਆਵਜ਼ਾ ਦੇਊਗੀ ਜਾਂ ਡਾਟਾ ਇਕੱਠਾ ਕਰਕੇ ਫਿਰ ਸਰਕਾਰ ਦੇ ਖਿਲਾਫ ਵੱਡਾ ਅਕਾਲੀ ਦਲ ਸੰਘਰਸ਼ ਵਿੱਢੇਗਾ।
ਇੱਕ ਹੋਰ ਵੀ ਬਹੁਤ ਵੱਡੀ ਸਮੱਸਿਆ ਖੜੀ ਹੋਈ ਹੈ, ਚਾਹੇ ਉਹ ਡਰੇਨਾਂ ਕਹਿ ਦਿੰਦੇ ਆ, ਚਾਹੇ ਉਹ ਘੱਗਰ ਦਰਿਆ ਦਾ ਵੀ ਕੰਮ ਹੈਗਾ। ਇੱਕ ਸਰਕਾਰੀ ਤੇ ਪ੍ਰਾਈਵੇਟ ਬੰਨ੍ਹ ਦਾ ਬਹੁਤ ਵੱਡਾ ਇਸ਼ੂ ਖੜਾ ਹੋਇਆ ਹੈ, ਕਿਉਂਕਿ ਜਦੋਂ ਡਿਪਾਰਟਮੈਂਟ ਦੇ ਨਾਲ ਗੱਲ ਕਰੀਦੀ ਆ, ਅਧਿਕਾਰੀਆਂ ਨੂੰ ਪੁੱਛੀਦਾ, ਤਾਂ ਉਹ ਕਹਿੰਦੇ ਵੀ ਅਸੀਂ ਸਰਕਾਰੀ ਬੰਨ੍ਹ ਦੀ ਤਾਂ ਪੂਰੀ ਪੈਰਵਾਈ ਕੀਤੀ ਹੋਈ ਆ, ਪਰ ਉਹ ਪ੍ਰਾਈਵੇਟ ਨੂੰ ਕੌਣ ਦੇਖੂਗਾ?
ਮਤਲਬ ਹੁਣ ਪੰਜਾਬ ਮਰਨ ਤੇ ਸਿੱਟ ਤਿਆ।
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਜੇ ਕਿਤੇ ਕੋਈ ਪਿੰਡਾਂ ਦੇ ਪਿੰਡ ਮਰ ਰਹੇ ਨੇ।
ਪਾਤੜਾਂ ਨੇੜਲੇ ਇਲਾਕੇ ਨਾਲ ਦੀ ਝੰਬੋ ਚੋਆ ਲੰਘਦਾ।
ਉਹੀ ਗੱਲ ਹੋ ਗਈ ਨਾ। ਯਾਰ, ਇਹ ਸਰਕਾਰ ਦੀਆਂ ਗੱਲਾਂ ਕਰਨ ਦੀਆਂ ਹੁੰਦੀਆਂ ਨੇ।
ਨੁਕਸਾਨ ਹੋਇਆ ਫਸਲਾਂ ਦਾ।
ਸਰਕਾਰ ਦਾ ਫਰਜ਼ ਹੁੰਦਾ ਕਿ ਜਿੱਥੇ ਵੀ ਫੌਰਨ ਤੌਰ ਤੇ ਕੋਈ ਵੱਡੀ ਪ੍ਰੋਬਲਮ ਆ ਗਈ, ਉਹਨੂੰ ਸਾਂਭਣਾ, ਨਾ ਕਿ ਇਹ ਗੱਲਾਂ ਕਰਨੀਆਂ ਕਿ ਸਰਕਾਰੀ ਕਿਹੜਾ, ਪ੍ਰਾਈਵੇਟ ਕਿਹੜਾ। ਇਹਦਾ ਮਤਲਬ ਹੈ ਤੁਹਾਡੇ ਹੱਥ ਖੜੇ ਨੇ, ਫਿਰ ਇਹਦਾ ਮਤਲਬ ਹੱਥ ਖੜੇ ਕਰੀ ਕੀ ਸਰਕਾਰ ਹੁਣ? ਅਧਿਕਾਰੀ ਕੌਣ ਹੁੰਦੇ ਨੇ? ਸਰਕਾਰ ਹੀ ਹੁੰਦੀ ਆ। ਉਹ ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਤਾਂਹੀਓ ਹੁਣ ਜਦੋਂ ਬੋਲਦੇ ਨੇ, ਸਿਰਫ ਨਿੰਦ ਕੇ ਚਲੇ ਜਾਂਦੇ ਨੇ। ਪੰਜਾਬ ਦੇ ਨਾਲ ਕੌਣ ਖੜਾ, ਉਹ ਪੂਰੇ ਪੰਜਾਬ ਨੇ ਤੇ ਪੂਰੀ ਦੁਨੀਆ ਨੇ ਦੇਖਿਆ।